आपके एक्साइज मिनिस्टर है चीमा साहब जुम्मेवारी किसकी बनती है मैं समझता हूँ पहली जुम्मेवारी इसमें एक्साइज मिनिस्टर की एक्साइज मिनिस्टर हरपाल सिंह चीमा जो फाइनेंस मिनिस्टर भी हैं, उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का पुलिस का इंचार्ज है he is directly responsible for what has happened to isliye aapki ye government jo hai morally koi zimmedari apni samjhte hai to he must immediately resign as the excise minister punjab bhai sahab ek pase yuddh nashya de viruddh chalaya us pase sakht karwai di gal ki dusre pase sharab de naal is tarah di mautan honiyan dekho ek siddhi gal samjho directly ene vaase assi aap di sarkar nu bhagwant mal nu te harpal singh chimme nu zimmedar samjhe ਇਹ ਲਾਅ ਐਂਡ ਆਰਡਰ ਨਾਲ ਹੀ ਤੱਲਕ ਰੱਖਦਾ ਇਹ ਜਿਹੜਾ ਯੁੱਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਯੁੱਧ ਦੀ ਘਟਨਾਵਾਂ ਨੂੰ ਹੋਲਡ ਕਰਨੇ ਆ ਹਰਪਾਲ ਚੀਮਾ ਵੀ ਸ਼ੁੱਡ ਰਿਜ਼ਾਈਨ ਮੀ ਜੀ ਜੇ ਉਹਦੇ ਕੋਈ ਮੋਰਲ ਕੋਈ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਉਹਨਾਂ ਦੀਆਂ ਨਾ ਹੁਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰਿਹਾ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਦੱਸੋ ਬੰਦੇ ਤੇ ਇਹ ਇਹ ਤਿੰਨ ਸਾਲਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਦਗੋਸ ਜਿਹੜੇ ਐਡਮਿਮਿਨਿਸਟ੍ਰੇਸ਼ਨ ਦਾ ਹਿਸਾ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਅੱਜ ਦੇ ਮੁੱਖ ਮੰਤਰੀ ਦੇ ਵਿੱਚ ਖਾណ្ឌ ਹੋਣੇ ਸ਼ੁਰੂ ਹੋ ਗਏ ਕਾਲੀ ਜਲਸੀ ਹੋਏ ਕਾਂਗਰਸ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੋਨਸੀਬਿਲਟੀ ਦੀ ਗੱਲ ਕਰਦੇ ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਸੀ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ ਜਿਹੜਾ ਜਿਹੜਾ ਵੀ ਡੈਥ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦਾ ਅੱਜ ਮੇਰੀ ਗੱਲ ਸੁਣੋ ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਚੀਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਨੇ ਕੰਪਨਸੇਸ਼ਨ ਦਿੱਤੀਦਾ ਹੈ ਬਟ ਕੰਪਨਸੇਸ਼ਨ ਨਾਲੋਂ ਵੱਧ ਜ਼ਰੂਰੀ ਤੇ ਹੈ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ ਕਿਉਂਕਿ ਸਬੰਧਕ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸਸ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸਸ ਉਹਨਾਂ ਨੂੰ ਇਹਦਾ ਪਤਾ ਨਹੀਂ ਬਾਜਾ ਸਾਹਿਬ ਜਿਹਨਾਂ ਦੀ ਡੈਥ ਹੋਈ ਜਿਹਨਾਂ ਦੇ ਘਰ ਡੈਥ ਸੀ ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ ਨੂੰ ਜਿਹੜੇ ਪੰਘਾਲੀ ਆ ਬਾਜਾ ਸਾਹਿਬ ਪੰਘਾਲੀ ਕਲਾਂ ਦੀ ਡੈਥ ਹੋਈ ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪਾਂਸਿਬਲ ਹੈ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪਾਂਸਿਬਲ ਜਿਹੜੇ ਪਗਦਾਰੀ ਕਲਾਂ ਦੇ ਵਿੱਚ ਦਿੱਤਾ ਜਾ ਰਿਹਾ ਉਹਨਾਂ ਤੇ ਧਰਵਾਣਾ ਮੈਂ ਸਾਹਿਬ ਇੱਕ ਮਿੰਟ ਬਾਜਾ ਸਾਹਿਬ ਭਾਈ ਸਾਹਿਬ ਭਾਈ ਸਾਹਿਬ ਕੱਲ ਹੀ ਕਰ ਦਿੰਦਾ ਗਿਆ ਬਾਕੀ ਗੱਲ ਕੋਈ ਦੇ ਸੰਸਕਾਰ ਕੱਲ ਵੀ ਕੀਤੇ ਗਏ ਨੇ ਸੁਣੋ ਇਸ ਤੁਸੀਂ ਆਪ ਹੀ ਦੱਸਦੇ ਹੈ। ਇਹ ਨਹੀਂ ਥੱਲੇ। ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ। ਨਹੀਂ ਹੈ। ਨਹੀਂ ਹੈ। ਪੋਸਟਮਾਰਟਮ ਵੀ ਨਹੀਂ ਹੋਇਆ ਤਾਂ ਤੁਸੀਂ ਆਪਰੇ ਆਪ ਸਮਝ ਲਓ। ਯਾਰ ਅੱਜ ਇੱਥੇ ਚੀਫ ਮਿਨਿਸਟਰ ਆਣਾ ਹੈ। 3500 ਵੈਲਕਮੇ ਆਣਾ ਚਾਹੀਦਾ। ਪਰ ਲੋਕ ਕਹਿੰਦੇ ਕਿ ਅਸਲੀ ਗੱਲ ਇਹ ਹੈ ਕਿ ਇਹ ਪ੍ਰਤਾਪ ਸਿੰਘ ਬਾਜਵਾਲ ਪੰਜਾਬ ਦੇ ਐਲਓ